ਦੋਸਤੋ, ਖਨੌਰੀ ਬਾਰਡਰ ਤੇ ਇਸ ਟਾਈਮ ਖੜ੍ਹੇ ਹਾਂ, ਜੋ ਕਿ ਕਿਸਾਨ ਅੰਦੋਲਨ ਚੱਲ ਰਿਹਾ ਵਾ ਪਿਛਲੇ ਲਗਭਗ 11 ਮਹੀਨੇ ਤੋਂ, 13 ਫਰਵਰੀ ਤੋਂ ਲਗਾਤਾਰ ਹੀ ਅੰਦੋਲਨ ਚੱਲ ਰਿਹਾ ਵਾ। ਔਰ 26 ਨਵੰਬਰ ਤੋਂ ਜਦੋਂ ਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਨੇ, ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਸੰਗਤ ਆ ਰਹੀ ਹੈ। ਤੁਹਾਨੂੰ ਸਟੇਜ 'ਤੇ ਦਰਸ਼ਨ ਕਰਾਉਣੇ ਨੇ। ਅੱਜ 39 ਦਿਨ ਹੋ ਗਏ ਨੇ ਡੱਲੇਵਾਲ ਸਾਹਿਬ ਨੂੰ ਜੋ ਕਿ ਭੁੱਖ ਹੜਤਾਲ 'ਤੇ ਬੈਠਿਆਂ ਹੋਇਆਂ। ਸਿਹਤ ਬਹੁਤ ਕਮਜ਼ੋਰ ਹੋ ਚੁੱਕੀ ਆ, ਕੱਲ੍ਹ ਦਰਸ਼ਨ ਕੀਤੇ ਸੀ, ਪਰ ਮਾਨਸਿਕ ਤੌਰ 'ਤੇ ਗੁਰੂ ਸਾਹਿਬ ਦੀ ਕਿਰਪਾ ਵਾ, ਚੜ੍ਹਦੀ ਕਲਾ 'ਚ ਵਾ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾਉਣ। ਇਹ ਖਨੌਰੀ ਬਾਰਡਰ ਤੋਂ ਜੀ ਸਿੱਧੀਆਂ ਤਸਵੀਰਾਂ ਨੇ। ਕੱਲ੍ਹ ਨੂੰ 4 ਜਨਵਰੀ ਹੈ ਕਿ ਬਹੁਤ ਵੱਡਾ ਇੱਥੇ ਇੱਕ ਮਹਾਂ ਪੰਚਾਇਤ ਹੋ ਰਹੀ ਆ ਖਨੌਰੀ ਬਾਰਡਰ 'ਤੇ। ਇਸ ਕਰਕੇ ਸਾਰੀਆਂ ਹੀ ਪੰਜਾਬ ਦੇ ਲਗਭਗ ਸਾਰਿਆਂ ਜ਼ਿਲ੍ਹਿਆਂ 'ਚੋਂ ਔਰ ਦੂਜੀਆਂ ਸਟੇਟਾਂ 'ਚੋਂ ਵੀ ਵੱਡੀ ਤਾਦਾਦ ਦੇ ਵਿੱਚ ਸੰਗਤ ਖਨੌਰੀ ਬਾਰਡਰ 'ਤੇ ਪਹੁੰਚ ਰਹੀ ਹੈ ਔਰ ਕੁਛ ਵੱਡੇ ਐਲਾਨ ਕੀਤੇ ਜਾਣਗੇ ਕਿਸਾਨ ਯੂਨੀਅਨ ਵਾਲਿਆਂ ਵੱਲੋਂ। ਤੇ ਆਹ ਤੁਹਾਨੂੰ ਹੁਣ ਸਟੇਜ ਦੀਆਂ ਹੀ ਸਿੱਧੀਆਂ ਤਸਵੀਰਾਂ ਦਿਖਾਉਣੇ ਆ। ਆਹ ਦੇਖੋ ਜੀ। ਇਹ ਸਟੇਜ ਹੈ ਜੀ, ਜਿੱਥੇ ਹੁਣ ਥੋੜ੍ਹੇ ਚਿਰ ਤੋਂ ਬਾਅਦ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋਣਾ ਵਾ। ਤੇ ਸਾਡੇ ਨਾਲ ਸੁਖਜੀਤ ਸਿੰਘ ਜੀ ਹਰਸੋ ਝੰਡੇ ਸਾਹਿਬ, ਜਿਹੜੇ ਕਿ ਪ੍ਰਧਾਨ ਜੀ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਦੀ ਮਹਾਂ ਪੰਚਾਇਤ ਨੂੰ ਕਿਹੋ ਜਿਹੀਆਂ ਤਿਆਰੀਆਂ ਕੀਤੀਆਂ ਜੀ?
ਹਾਂ, ਦੇਖੋ, ਤਿਆਰੀਆਂ ਚੱਲ ਰਹੀਆਂ ਨੇ ਬਿਲਕੁਲ। ਸਟੇਜ ਔਰ ਸਪੀਕਰ, ਸਾਊਂਡ ਸਿਸਟਮ, ਸਾਰਾ ਬੰਦੋਬਸਤ ਲੰਗਰਾਂ ਦਾ, ਚਾਹ ਦਾ, ਉੱਥੇ ਬੈਠਣ ਦਾ, ਪਾਰਕਿੰਗ ਦਾ, ਹਰ ਜੋ ਵਿਵਸਥਾ ਵਾ ਉੱਥੇ ਕੀਤੀ ਜਾ ਰਹੀ ਹੈ। ਲਾਈਵ ਟੈਲੀਕਾਸਟ ਦਾ, ਪ੍ਰੈਸ ਗੈਲਰੀ, VIP gallery, ਸਾਰਾ ਕੁਛ ਮਤਲਬ ਜੋ ਹੈ ਉਹ ਉੱਥੇ ਤਿਆਰੀ ਚੱਲ ਰਹੀ ਆ ਔਰ ਸਾਊਂਡ ਸਿਸਟਮ ਲੱਗ ਰਿਹਾ, ਸਟੇਜ ਵੀ ਲੱਗਣੀ ਸ਼ੁਰੂ ਹੋ ਗਈ ਹੋਊਗੀ। ਮੈਂ ਤਾਂ ਇੱਧਰ ਮੀਟਿੰਗ ਵਿੱਚ ਸੀਗਾ ਹੁਣ, ਤੇ ਪੂਰੀਆਂ ਤਿਆਰੀਆਂ ਜਿਹੜੀਆਂ ਜ਼ੋਰਾਂ ਸ਼ੋਰਾਂ ਤੇ ਆ। ਲੰਗਰਾਂ ਦਾ ਜਿਹੜਾ ਬੰਦੋਬਸਤ ਆ ਆਲਰੇਡੀ ਜਿਹੜਾ ਲਾਗੇ ਲਾਗੇ ਗੁਰਦੁਆਰੇ ਨੇ ਜਾਂ ਹੋਰ ਸੰਸਥਾਵਾਂ ਨੇ ਉਹ ਲੈ ਕੇ ਆਉਣੀ। ਪਿੰਡਾਂ 'ਚੋਂ ਲੰਗਰ ਜਿਹੜਾ ਵਾ ਵੱਡੇ ਪੱਧਰ ਤੇ ਵਲੰਟੀਅਰ ਤੌਰ ਤੇ ਜਿਹੜਾ ਵਾ ਉਹ ਸਾਨੂੰ ਖਬਰਾਂ ਮਿਲ ਰਹੀਆਂ ਕਿ ਆ ਰਿਹਾ, ਹਰ ਪਿੰਡ ਦੇ ਵਿੱਚੋਂ ਪੱਕ ਕੇ ਆ ਰਿਹਾ।
ਠੀਕ ਹੈ।
ਸੋ ਮੈਨੂੰ ਲੱਗਦਾ ਕਿ ਜਿਹੜਾ ਵਾ ਬੰਦੋਬਸਤ ਕੋਸ਼ਿਸ਼ ਇਹ ਹੋਊਗੀ ਕੋਈ ਕਮੀ ਨਾ ਰਵੇ, ਪਰ ਫਿਰ ਵੀ ਜੋ ਆਪਾਂ ਸੰਪੂਰਨ ਨਹੀਂ ਹੁੰਦੇ ਹਰ ਕੰਮ ਦੇ ਵਿੱਚ।
ਬਿਲਕੁਲ।
ਜਿਹੜੀ ਵੀ ਹੋਊ ਅਗਲੇ ਗਾਂਹ ਵਾਸਤੇ ਆਪਾਂ ਸਬਕ ਸਿੱਖਾਂਗੇ ਇਹਦਾ ਕੀ ਨਾਲ ਦਾ।
ਤੇ ਪ੍ਰਧਾਨ ਜੀ, ਕਿੰਨੀ ਕੁ ਸੰਗਤ ਪਹੁੰਚ ਰਹੀ ਆ ਕੱਲ੍ਹ ਨੂੰ?
ਜੋ ਸਾਡੀ ਗਿਣਤੀ ਆ, ਉਹ ਲਗਭਗ ਮਤਲਬ 1.25 ਲੱਖ ਤੋਂ ਉੱਪਰ ਦੀ ਆ, ਲੇਕਿਨ ਜਿਹੜੇ ਵਲੰਟੀਅਰ ਆਉਣਗੇ, ਜਿਹੜੇ ਆਪਣੇ ਆਪ ਲੋਕ ਭਾਵਨਾ ਨਾਲ ਜੁੜ ਕੇ ਆਉਣਗੇ ਲੋਕਲ ਜਾਂ ਹੋਰ ਦੂਰੋਂ ਨੇੜਿਓਂ, ਕਿਉਂ ਉਹ ਸਾਡੀ ਗਿਣਤੀ 'ਚ ਨਹੀਂ ਆਉਂਦੇ।
ਹਾਂਜੀ। ਹਾਂਜੀ।
ਤੇ ਮੈਨੂੰ ਲੱਗਦਾ ਕਿ 2 ਲੱਖ ਤੱਕ ਜਿਹੜਾ ਇਕੱਠ ਆ ਉਹ ਪਹੁੰਚਣ ਦੀ ਸੰਭਾਵਨਾ ਹੈ, ਕਿਉਂ ਹਰਿਆਣਾ ਬੜੇ ਵੱਡੇ ਪੱਧਰ ਤੇ ਜਿਹੜਾ ਵਾ ਤਿਆਰੀ ਕਰ ਰਿਹਾ, ਰਾਜਸਥਾਨ ਕਰ ਰਿਹਾ, ਯੂਪੀ ਤੋਂ ਵੀ ਆ ਗਏ ਨੇ, ਕੇਰਲਾ ਤੋਂ ਵੀ ਸਾਡੇ ਕਰਨਾਟਕਾ ਥੋੜ੍ਹੇ ਲੋਕ ਆਏ ਨੇ, ਕੁਛ ਕੱਲ੍ਹ ਤੱਕ ਹੋਰ ਆਉਣ ਦੀ ਸੰਭਾਵਨਾ ਵਾ।
ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਉਹ ਇੱਥੇ ਪਹੁੰਚਣ ਦੀ ਸੰਭਾਵਨਾ ਵਾ।
ਇਹ ਸਰਦਾਰ ਸੁਖਜੀਤ ਸਿੰਘ ਜੀ ਹਰਸੋ ਝੰਡੇ ਸਾਹਿਬ ਸਾਡੇ ਨਾਲ ਸੀ ਤੇ ਹੁਣ ਤੁਹਾਨੂੰ ਸਟੇਜ ਵੱਲ ਨੂੰ ਲੈ ਚੱਲਦੇ ਹਾਂ, ਦਿਖਾਉਣੇ ਸਿੱਧੀਆਂ ਤਸਵੀਰਾਂ ਉੱਥੋਂ। ਸੰਗਤਾਂ ਨਾਮ ਜਪ ਰਹੀਆਂ ਨੇ। ਹੁਣ LCD ਚੱਲੂਗੀ ਔਰ ਡੱਲੇਵਾਲ ਸਾਹਿਬ ਦਾ ਜਿਹੜਾ ਕਿ ਲਾਈਵ ਉਹਨਾਂ ਦੇ ਦਰਸ਼ਨ ਕਰਾਏ ਜਾਣਗੇ ਸੰਗਤ ਨੂੰ। ਵੇਖੋ, ਬਹੁਤ ਵੱਡੀ ਤਾਦਾਦ ਦੇ ਵਿੱਚ। ਆਹ ਦੇਖੋ ਜੀ, ਸਤਨਾਮ ਦਾ ਜਾਪ ਜੋ ਕਿ ਪਿਛਲੇ 39 ਦਿਨ ਤੋਂ ਡੱਲੇਵਾਲ ਸਾਹਿਬ। ਸਿੱਧੀਆਂ ਤਸਵੀਰਾਂ। ਪ੍ਰਸ਼ਾਸਨ ਦੇ ਨਾਲ ਦੀ ਨਾਲ ਮੀਟਿੰਗਾਂ ਵੀ ਚੱਲ ਰਹੀਆਂ ਨੇ। ਸਤਨਾਮ ਦਾ ਜਾਪ ਹੋ ਰਿਹਾ ਵਾ। ਇਸ ਤੋਂ ਥੋੜ੍ਹੀ ਦੂਰ ਪਿਛਲੀ ਟਰਾਲੀ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਸਾਹਿਬ ਮੌਜੂਦ ਨੇ, ਜਿਹੜੇ ਕਿ ਪਿਛਲੇ 39 ਦਿਨ ਤੋਂ ਭੁੱਖ ਮਰਨ ਵਰਤ 'ਤੇ ਬੈਠੇ ਹੋਏ ਨੇ ਔਰ ਸਿਹਤ ਕਾਫੀ ਕਮਜ਼ੋਰ ਹੋ ਚੁੱਕੀ ਆ, ਪਰ ਅਰਦਾਸ ਕਰਦੇ ਪ੍ਰਮਾਤਮਾ ਅੱਗੇ ਵੀ ਚੜ੍ਹਦੀ ਕਲਾ 'ਚ ਰਹਿਣ ਔਰ ਛੇਤੀ ਇਸ ਮਸਲੇ ਦਾ ਕੋਈ ਨਾ ਕੋਈ ਹੱਲ ਨਿਕਲੇ। ਸੈਂਟਰ ਵੱਲੋਂ ਵੀ ਕੋਈ ਪੰਜਾਬ ਸਰਕਾਰ ਵਿੱਚ ਇਨਵੋਲਵ ਹੋ ਕੇ ਤੇ ਇਹਦਾ ਕੋਈ ਹੱਲ ਹੋਵੇ, ਕਿਉਂਕਿ 11 ਮਹੀਨੇ ਤੋਂ ਸੜਕਾਂ 'ਤੇ ਸੰਗਤ ਬੈਠੀ ਹੋਈ ਆ। ਬਹੁਤ ਔਖਾ ਜੀ ਏਡੇ ਏਡੇ ਅੰਦੋਲਨ ਕਰਨੇ, ਏਡੇ ਏਡੇ ਅੰਦੋਲਨ ਰੋਜ਼ ਨਹੀਂ ਹੁੰਦੇ। ਆਹ ਦੇਖੋ ਜੀ, ਸੰਗਤਾਂ ਜਿਵੇਂ ਨਾਮ ਜਪ ਰਹੀਆਂ ਨੇ। ਹੁਣ LCD ਚਲਾਉਣਗੇ। ਖਨੌਰੀ ਬਾਰਡਰ ਤੋਂ 3 ਜਨਵਰੀ ਦੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।